ਖੈਬਰ ਦਰੇ ਤੋਂ ਮਥੁਰਾ ਤੱਕ ਸੀ, ਖੈਬਰ ਦਰੇ ਤੋਂ ਮਥੁਰਾ ਤੱਕ ਸੀ, ਹੁੰਦਾ ਪੰਜਾਬੀ ਟੌਰ, ਵਿੱਚੇ ਸ਼ਿਮਲਾ ਸਰਸਾ ਸਹਾਰ ਸੀ। ਓ ਵਿੱਚੇ ਸ਼ਿਮਲਾ ਸਰਸਾ ਸਹਾਰ ਸੀ, ਪਸ਼ਾਵਰ ਦਿੱਲੀ ਲਾਹੌਰ, ਓ ਰਾਜ ਕੀਤਾ ਪੰਜਾਬੀਆਂ, ਰਾਜ ਕੀਤਾ ਪੰਜਾਬੀਆਂ 40 ਸਾਲ ਧੜੱਲੇਦਾਰ। ਓ ਸੰਧੀ ਕਰ ਅੰਗਰੇਜ਼ ਨੇ ਲਏ ਖਰੀਦ ਗੱਦਾਰ, ਧਰਮਾਂ ਜਾਤਾਂ ਵਿੱਚ ਵੰਡ ਤੇ, ਧਰਮਾਂ ਜਾਤਾਂ ਵਿੱਚ ਵੰਡ ਤੇ ਕੀਤੀ ਪਾਟੋ ਤਾੜ। ਓ ਧਰਤੀ ਪੰਜ ਦਰਿਆਵਾਂ ਦੀ, ਨਾ ਸੀਮਾ ਨਾ ਅਸੀਮ। ਧਰਤੀ ਪੰਜ ਦਰਿਆਵਾਂ ਦੀ, ਨਾ ਸੀਮਾ ਨਾ ਅਸੀਮ। ਰਾਜ ਭਾਗ ਲਈ ਕਰ ਦਿੱਤੀ ਤਕਸੀਮ ਦਰ ਤਕਸੀਮ। ਬਚੇ ਖੁਚੇ ਪੰਜਾਬ ਦੇ, ਮੇਰੇ ਪਿੰਡ ਦੀ ਇਹ ਤਸਵੀਰ। ਬਚੇ ਖੁਚੇ ਪੰਜਾਬ ਦੇ, ਮੇਰੇ ਪਿੰਡ ਦੀ ਇਹ ਤਸਵੀਰ। ਬਾਹਲੇ ਲੋਕ ਗਰੀਬ ਨੇ, ਮਸਾਂ ਪੰਜ ਸੱਤ ਘਰ ਅਮੀਰ। ਓਥੇ ਕਾਰਾਂ ਜਾਣ ਲਈ ਹੈ ਸੜਕ ਦਹਿਲੀਜ਼ਾਂ ਤੀਕ। ਓਥੇ ਕਾਰਾਂ ਜਾਣ ਲਈ ਐ ਸੜਕ ਦਹਿਲੀਜ਼ਾਂ ਤੀਕ। ਬਾਕੀ ਪਿੰਡ ਦੀਆਂ ਗਲੀਆਂ ਕੀਤੀਆਂ ਇੱਟਾਂ ਪੁੱਠੀਆਂ ਕਰਕੇ ਠੀਕ। ਓ ਦੋ ਦੋ ਗੁਰੂਦੁਆਰ ਨੇ ਸਮਾਧਾਂ ਡੇਰੇ ਨਾਲ, ਦੋ ਦੋ ਗੁਰੂਦੁਆਰ ਨੇ ਸਮਾਧਾਂ ਡੇਰੇ ਨਾਲ। ਅੱਡੋ ਅੱਡੀ ਫਿਰਕਿਆਂ ਓ ਕੀਤੀ ਖੂਬ ਸੰਭਾਲ। ਓ ਨਿੱਕੇ ਬੱਚੇ ਪੜ੍ਹਨ ਲਈ ਸਰਕਾਰੀ ਇੱਕ ਸਕੂਲ, ਓਥੇ ਸੇਵਾ ਕਰਨ ਦੇ ਸਭ ਛਿੱਕੇ ਟੰਗੇ ਅਸੂਲ। ਓ ਪਿੰਡ ਵਿੱਚ ਹਸਪਤਾਲ ਜੋ, ਓਥੇ ਅਵਾਰਾ ਕੁੱਤੇ ਭੌਣ, ਪਏ ਲੋਕ ਉਡੀਕਦੇ ਕਦੋਂ ਡਾਕਟਰ ਆਉਣ। ਓ ਨਿੰਮ ਬਰੋਟੇ ਪਿੱਪਲਾਂ ਬਿਨ ਵਿਗੜੀ ਪਿੰਡ ਦੀ ਦਿੱਖ। ਓ ਘਟ ਗਈਆਂ ਪੱਗਾਂ ਸੋਹਣੀਆਂ, ਮੋਹਣ ਕੌਣ ਨੇ ਸਿੱਖ। ਹਵੇਲੀਆਂ ਦਾ ਜੁੱਗ ਬੀਤਿਆ, ਓਏ ਹਰ ਕੋਠੇ ਨਾਲ ਕੰਧ। ਗਰਮੀਆਂ ਸਰਦੀਆਂ ਸੱਦਣ ਬਿਮਾਰੀਆਂ, ਬਹਿ ਗਏ ਕਰਕੇ ਬੂਹੇ ਬੰਦ। ਓ ਜੁੜੇ ਕਦੇ ਪੰਚਾਇਤ ਨਾ, ਸਭ ਕੋਲ ਨੰਬਰ ਫੋਨ। ਉੱਤੋਂ ਆਵਣ ਫੈਸਲੇ ਬਣ ਕੇ ਨਵੇਂ ਕਾਨੂੰਨ।
ਜੁੜੇ ਕਦੇ ਪੰਚਾਇਤ ਨਾ, ਸਭ ਕੋਲ ਨੰਬਰ ਫੋਨ, ਉੱਤੋਂ ਆਵਣ ਫੈਸਲੇ ਬਣ ਕੇ ਨਵੇਂ ਕਾਨੂੰਨ। ਉਹ ਕੀਤੇ ਜ਼ੋਰਾਵਰਾਂ ਨੇ ਅੱਡ ਅੱਡ ਆਲ੍ਹਣਿਆਂ ਦੇ ਬੋਟ। ਕੀਤੇ ਜ਼ੋਰਾਵਰਾਂ ਨੇ ਅੱਡ ਅੱਡ ਆਲ੍ਹਣਿਆਂ ਦੇ ਬੋਟ। ਕਿਤੇ ਨੇ ਸਭ ਸਹੂਲਤਾਂ, ਕਿਤੇ ਰੋਟੀ ਦੀ ਤੋਟ। ਵਾਜ ਦਿੱਤੀ ਮੇਰੇ ਪਿੰਡ ਨੇ, ਨਾ ਆ ਦੇ ਨਾਅਰੇ ਮਾਰ। ਓਏ ਵਾਜ ਦਿੱਤੀ ਮੇਰੇ ਪਿੰਡ ਨੇ, ਨਾ ਆ ਦੇ ਨਾਅਰੇ ਮਾਰ। ਤੇਰਾ ਸੂਬਿਆ ਕਿਸੇ ਨੀ ਚੁੱਕ ਕੇ ਕਰਨਾ ਈ ਸਸਕਾਰ। ਤੇਰਾ ਸੂਬਿਆ ਕਿਸੇ ਨੀ ਚੁੱਕ ਕੇ ਕਰਨਾ ਈ ਸਸਕਾਰ। ਵਾਹਿਗੁਰੂ ਜੀ ਕਾ ਖਾਲਸਾ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਅੱਛੇ।